ਮੈਂ ਸਭ ਤੋਂ ਪਹਿਲਾਂ ਤਾਂ ਸੈਂਟਰ ਦਾ ਹੀ, ਸਰਕਾਰ ਦਾ ਹੀ ਧੰਨਵਾਦ ਕਰਨਾ ਚਾਹੂੰਗਾ ਬਈ ਜਿਨ੍ਹਾਂ ਨੇ ਸਾਨੂੰ ਇਕੱਠੇ ਕਰਤਾ।
ਧੰਨਵਾਦ।
ਅੱਜ ਤਾਂ ਸਾਨੂੰ ਐਂ ਲੱਗ ਰਿਹਾ ਕਿ ਚਾਹੇ ਸਾਨੂੰ ਸੈਂਟਰ ਸਰਕਾਰ ਤੱਕ, ਅਮਿਤ ਸ਼ਾਹ ਦੇ ਘਰਾਂ ਤੱਕ ਪੁੱਜਣਾ ਪਵੇ, ਅਸੀਂ ਉਹ ਵੀ ਪੁੱਜ ਜਾਂਗੇ। ਉਹਨਾਂ ਦੇ ਜੇ ਤਖਤ ਵੀ ਪੱਟਣੇ ਪੈ ਗਏ ਨਾ, ਹੁਣ ਅਸੀਂ ਉਹ ਵੀ ਪੱਟ ਸਕਦੇ ਹਾਂ।
ਕੱਛਾ ਗਿੱਲਾ ਕਰਤਾ ਅੱਜ ਪੰਜਾਬ ਦੀ ਨੌਜਵਾਨੀ ਨੇ, ਜਿਹੜੀ ਜਿੰਨੀ ਵੀ ਹੈ ਆਈ ਅੱਜ ਧਰਨਾ ਦੇਣ। ਇਹ ਇਹ ਉਹਦਾ ਨਮੂਨਾ ਬਾਈ ਜੀ, ਇਹ ਉਹਨਾਂ ਦਾ ਕੱਛਾ ਖੋਲ ਕੇ ਲਿਆਏ ਅੱਜ।
ਜਦੋਂ ਤੱਕ ਇਹ ਡੇਟ ਨਹੀਂ ਦਿੰਦੇ ਕਿ ਸੈਨੇਟ ਇਲੈਕਸ਼ਨ ਅਸੀਂ ਕਦੋਂ ਕਰਾਵਾਂਗੇ, ਉਦੋਂ ਤੱਕ ਇਹ ਪ੍ਰੋਟੈਸਟ ਚੱਲਦਾ ਹੀ ਰਹੂਗਾ।
ਫਿਰ ਸਰਕਾਰਾਂ ਸਾਡੇ ਨਾਲ ਇੱਦਾਂ ਕਿਉਂ ਕਰਦੀਆਂ ਨੇ? ਜੇ ਪੰਜਾਬ ਦਾ ਹਿੱਸਾ, ਇਹਨੂੰ ਧੱਕੇ ਨਾਲ ਖੋਹਣ ਦਾ ਕੀ ਮਤਲਬ ਹੈ? ਸਟੂਡੈਂਟਾਂ ਦੇ ਨਾਲ ਖੜੇ ਆ, ਆਪਣੇ ਪੰਜਾਬ ਨਾਲ ਖੜੇ ਆ।
ਕਿਹਦੇ ਖਿਲਾਫ ਖੜੇ ਹੋ?
ਜਿਹੜੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ, ਉਹਨਾਂ ਦੇ ਬਰਖਲਾਫ ਖੜੇ ਆ, ਸ਼ਰੇਆਮ ਖੜੇ ਆ।
ਅੱਜ ਚਾਹੇ ਇਹਨਾਂ ਨੇ ਸੀਆਰਪੀਐਫ, ਚਾਹੇ ਆਪਣੀ ਜਿਵੇਂ ਜਿੱਡੀ ਇਹਨਾਂ ਦੀ ਫੋਰਸ ਸੀਗੀ, ਸਾਰੀ ਫੁੱਲ ਪਾਵਰ ਇਹਨਾਂ ਨੇ ਫੋਰਸ ਲਾਈ, ਪਰ ਜਿੰਨਾ ਸਾਡੇ ਨਾਲ ਇਕੱਠ ਸੀਗਾ, ਜਿੰਨੇ ਸਾਡੇ ਨਾਲ ਲੋਕ ਜੁੜੇ ਹੋਏ ਸੀਗੇ, ਅੱਜ ਅਸੀਂ ਉਹ ਗੇਟ ਵੀ ਤੋੜਤੇ।
ਵਿਦਿਆਰਥੀਆਂ ਵੱਲੋਂ ਵਿੱਢਿਆ ਸੰਘਰਸ਼ ਇੰਨਾ ਵੱਡਾ ਹੋ ਜਾਏਗਾ, ਸ਼ਾਇਦ ਵਿਦਿਆਰਥੀਆਂ ਨੇ ਵੀ ਸੋਚਿਆ ਨਹੀਂ ਹੋਣਾ। ਸੋ ਅੱਜ ਦਸ ਤਰੀਕ ਦਾ ਜੋ ਪ੍ਰੋਗਰਾਮ ਦਿੱਤਾ ਗਿਆ ਸੀ, ਬੇਸ਼ੱਕ ਵੱਖ-ਵੱਖ ਥਾਵਾਂ ਦੇ ਉੱਤੇ ਆਉਣ ਵਾਲੇ ਲੋਕਾਂ ਨੂੰ ਰੋਕਿਆ ਵੀ ਗਿਆ। ਚੰਡੀਗੜ੍ਹ ਐਂਟਰੀ ਦੇ ਉੱਤੇ ਬਹੁਤ ਥਾਵਾਂ ਦੇ ਉੱਤੇ ਰੋਕਿਆ ਜਾ ਰਿਹਾ ਸੀ, ਗੇਟਾਂ ਦੇ ਉੱਤੇ ਰੋਕਿਆ ਜਾ ਰਿਹਾ ਸੀ, ਪਰ ਫਿਰ ਵੀ ਇੱਥੇ ਹਜੂਮ ਦੇਖਣ ਵਾਲਾ ਵੱਡਾ ਇਕੱਠ ਹੋਇਆ। ਸਾਡੇ ਨਾਲ ਉਹ ਵਿਦਿਆਰਥੀ ਹੈ ਜਿਹੜੇ ਲੰਮੇ ਸਮੇਂ ਤੋਂ ਇਸ ਪ੍ਰੋਟੈਸਟ ਦੇ ਵਿੱਚ ਬੈਠੇ ਸੀ। ਸੋ ਗੱਲਬਾਤ ਕਰਦੇ ਹਾਂ। ਬਾਈ, ਲੰਮੇ ਸਮੇਂ ਤੋਂ ਤੁਸੀਂ ਬੈਠੇ ਸੀ, ਪ੍ਰੋਟੈਸਟ ਕਰ ਰਹੇ ਸੀ, ਪਹਿਲਾਂ ਥੋੜੀ ਗਿਣਤੀ ਸੀ, ਅੱਜ ਵੱਡਾ ਇਕੱਠ ਹੋ ਗਿਆ।
ਹਾਂਜੀ
ਤੁਸੀਂ ਸੋਚਿਆ ਸੀ ਵੀ ਐਡਾ ਹੋ ਜੂ?
ਬਈ, ਅੱਜ ਤਾਂ ਮਤਲਬ ਪੂਰਾ ਪੰਜਾਬ ਹੀ ਇਕੱਠਾ ਹੋ ਗਿਆ। ਮੈਂ ਸਭ ਤੋਂ ਪਹਿਲਾਂ ਤਾਂ ਸੈਂਟਰ ਦਾ ਹੀ, ਸਰਕਾਰ ਦਾ ਹੀ ਧੰਨਵਾਦ ਕਰਨਾ ਚਾਹੂੰਗਾ ਬਈ ਜਿਨ੍ਹਾਂ ਨੇ ਸਾਨੂੰ ਇਕੱਠੇ ਕਰਤਾ।
ਧੰਨਵਾਦ।
ਇਹਨਾਂ ਨੇ ਐਡੀ ਗੰਦੀ ਜਿਹੜੀ ਸਾਡੀ ਸੈਨੇਟ ਖੋਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੀ ਇਹ ਗੰਦੀ ਕੋਸ਼ਿਸ਼ ਕਰਕੇ ਅਸੀਂ ਸਾਰੇ ਇਕੱਠੇ ਹੋ ਗਏ। ਇਹ ਉਹਨਾਂ ਸਾਨੂੰ ਇਕੱਠੇ ਕਰਨ ਲਈ ਉਹਨਾਂ ਦਾ ਧੰਨਵਾਦ ਹੈ ਕਿ ਸਾਨੂੰ ਤੁਸੀਂ ਇਕੱਠੇ ਕਰਤਾ ਆਪਣੇ ਖਿਲਾਫ ਲੜਨ ਦੇ ਲਈ। ਇਹਨਾਂ ਦੇ ਖਿਲਾਫ ਅਸੀਂ ਅੱਜ ਇਕੱਠੇ ਹੋ ਕੇ ਖੜੇ ਹਾਂ। ਤੁਸੀਂ ਸਾਰੇ ਦੇਖ ਸਕਦੇ ਹੋ ਵੀ ਪੂਰੇ ਪੰਜਾਬ ਚੋਂ ਪੂਰਾ ਪੰਜਾਬ ਹੀ ਉਰੇ ਪਹੁੰਚ ਗਿਆ ਹੈ, ਵੱਖ-ਵੱਖ ਸੂਬਿਆਂ ਤੋਂ ਵੱਖ-ਵੱਖ ਜਥੇਬੰਦੀਆਂ ਸਾਰੇ। ਅੱਜ ਆਪਾਂ ਇੱਕ ਛੱਤ ਦੇ ਥੱਲੇ ਆ ਗਏ, ਆਪਾਂ ਇਕੱਠੇ ਹੋ ਕੇ ਲੜਨ ਜੋਗੇ ਹੋ ਗਏ ਸੈਂਟਰ ਦੇ ਖਿਲਾਫ। ਕਿਸੇ ਨਾਲ ਕਿਸੇ ਦੀਆਂ ਕਿਸੇ ਨਾਲ ਕੋਈ ਆਪਣੀ ਆਪਸੀ ਰੰਜਿਸ਼ ਹੋ ਸਕਦੀ ਸੀ, ਪਰ ਅੱਜ ਸਾਰੇ ਭੁਲਾ ਕੇ ਇਕੱਠੇ ਹੋ ਗਏ ਕਿ ਆਪਾਂ ਆਪਣੀ ਸੈਨੇਟ ਬਹਾਲ ਕਰਾਣੀ, ਆਪਣੀ ਪੰਜਾਬ ਯੂਨੀਵਰਸਿਟੀ ਬਚਾਉਣੀ ਬਚਾਉਣੀ ਹੈ।
ਪਰ ਉਹਨਾਂ ਨੇ ਤਾਂ ਕਿਹਾ ਵੀ ਨੋਟੀਫਿਕੇਸ਼ਨ ਵਾਪਸ ਲੈ ਲਿਆ, ਵੀ ਨੋਟੀਫਿਕੇਸ਼ਨ ਵਾਪਸ ਹੋ ਚੁੱਕਿਆ, ਫੇਰ ਇਹ ਲੜਾਈ ਹੁਣ ਅੱਜ ਹੈਗੀ ਹੈ ਬਰਕਰਾਰ ਹੈ।
ਬਈ ਜੀ ਬਿਲਕੁਲ ਬਰਕਰਾਰ ਹੈ। ਇਹ ਨੋਟੀਫਿਕੇਸ਼ਨ ਵਾਪਸ ਲੈ ਲਿਆ ਹੈ, ਪਰ ਇਹ ਤਾਂ ਪਹਿਲਾਂ ਵੀ ਕਹਿੰਦੇ ਸੀ ਅਸੀਂ ਵਾਪਸ ਲੈ ਲਾਂਗੇ। ਜਦੋਂ ਤੱਕ ਇਹ ਡੇਟ ਨਹੀਂ ਦਿੰਦੇ ਕਿ ਸੈਨੇਟ ਇਲੈਕਸ਼ਨ ਅਸੀਂ ਕਦੋਂ ਕਰਾਵਾਂਗੇ, ਉਦੋਂ ਤੱਕ ਇਹ ਪ੍ਰੋਟੈਸਟ ਚੱਲਦਾ ਹੀ ਰਹੂਗਾ, ਕਿਉਂਕਿ ਇਹਨਾਂ ਦੀਆਂ ਤਾਂ ਗੱਲਾਂ ਨੇ। ਪਿਛਲੇ ਦਿਨੀ ਆਪਾਂ ਦੇਖਿਆ ਇੱਕ ਨੋਟੀਫਿਕੇਸ਼ਨ ਕੱਢਿਆ ਕਿ ਰੱਦ ਹੋ ਗਈ, ਉਹਦੇ ਪੰਦਰਾਂ ਮਿੰਟ ਬਾਅਦ ਹੀ ਨਵਾਂ ਨੋਟੀਫਿਕੇਸ਼ਨ ਕੱਢਤਾ। ਇਹ ਸਿਰਫ ਸਾਨੂੰ ਪਾਗਲ, ਇਹਨਾਂ ਨੂੰ ਐ ਸੀਗਾ ਕਿ ਆਪਾਂ ਨੋਟੀਫਿਕੇਸ਼ਨ ਕੱਢ ਦਿੰਦੇ ਆ ਕਿ ਦਸ ਤਰੀਕ ਵਾਲਾ ਇਕੱਠ ਨਾ ਹੋਵੇ, ਵੀ ਆਪਾਂ ਰੁਕ ਸਕੀਏ, ਇਸ ਇਕੱਠ ਨੂੰ ਰੋਕ ਲਈਏ। ਪਰ ਆਪਾਂ ਉਦੋਂ ਤੱਕ ਇਹ ਪ੍ਰੋਟੈਸਟ ਨਹੀਂ ਰੋਕਣਾ ਜਦੋਂ ਤੱਕ ਇਹ ਸਾਨੂੰ ਇੱਕ ਡੇਟ ਨਹੀਂ ਦਿੰਦੇ ਕਿ ਸੈਨੇਟ ਇਲੈਕਸ਼ਨ ਕਦੋਂ ਹੋਣੇ ਨੇ, ਉਦੋਂ ਤੱਕ ਇਹ ਪ੍ਰੋਟੈਸਟ ਨਹੀਂ ਰੁਕੂਗਾ।
ਹੁਣ ਇੰਨੇ ਲੋਕ ਤੁਹਾਡੇ ਹੱਕ 'ਚ ਆਏ ਆ, ਮੋਢਿਆਂ ਤੇ ਜਾਨ ਲੱਗਦੀ ਹੈ, ਹੁਣ ਵਧੀਆ ਤਾਕਤ ਕੁਛ?
ਬਹੁਤ ਤਾਕਤ ਵਧੀ ਹੈ ਜੀ। ਪਹਿਲਾਂ ਜਦੋਂ ਅਸੀਂ ਗੇਟ ਤੇ ਲੜਦੇ ਸੀਗੇ ਸਟੂਡੈਂਟ, ਅਸੀਂ ਆਪ ਲੜਦੇ ਸੀਗੇ, ਸਾਨੂੰ ਔਖੀ ਹੁੰਦੀ ਸੀਗੀ। ਅੱਜ ਚਾਹੇ ਇਹਨਾਂ ਨੇ ਸੀ ਆਰ ਪੀ ਐਫ, ਚਾਹੇ ਆਪਣੀ ਜਿਵੇਂ ਜਿੱਡੀ ਇਹਨਾਂ ਦੀ ਫੋਰਸ ਸੀਗੀ, ਸਾਰੀ ਫੁੱਲ ਪਾਵਰ ਇਹਨਾਂ ਨੇ ਫੋਰਸ ਲਾਈ, ਪਰ ਜਿੰਨਾ ਸਾਡੇ ਨਾਲ ਇਕੱਠ ਸੀਗਾ, ਜਿੰਨੇ ਸਾਡੇ ਨਾਲ ਲੋਕ ਜੁੜੇ ਹੋਏ ਸੀਗੇ, ਅੱਜ ਅਸੀਂ ਉਹ ਗੇਟ ਵੀ ਤੋੜਤੇ। ਉਹ ਗੇਟ ਤੋੜ ਕੇ ਸਾਰੇ ਅੰਦਰ ਆ ਗਏ ਜੀ। ਅੱਗੇ ਸਾਨੂੰ ਔਖੀ ਹੁੰਦੀ ਸੀ, ਪਰ ਅੱਜ ਇਹਨਾਂ ਨੂੰ ਮੂੰਹ ਤੋੜਮਾ ਜਵਾਬ ਮਿਲਿਆ। ਜਿੰਨੀ ਸਾਨੂੰ ਹੁਣ ਪਾਵਰ ਮਹਿਸੂਸ ਹੋ ਰਹੀ ਹੈ ਵੀ ਅੱਗੇ ਨਹੀਂ ਇੰਨੀ ਪਾਵਰ ਮਹਿਸੂਸ ਹੋਈ। ਅੱਜ ਤਾਂ ਸਾਨੂੰ ਐਂ ਲੱਗ ਰਿਹਾ ਕਿ ਚਾਹੇ ਸਾਨੂੰ ਸੈਂਟਰ ਸਰਕਾਰ ਤੱਕ, ਅਮਿਤ ਸ਼ਾਹ ਦੇ ਘਰਾਂ ਤੱਕ ਪੁੱਜਣਾ ਪਵੇ, ਅਸੀਂ ਉਹ ਵੀ ਪੁੱਜ ਜਾਂਗੇ। ਉਹਨਾਂ ਦੇ ਜੇ ਤਖਤ ਵੀ ਪੱਟਣੇ ਪੈ ਗਏ ਨਾ, ਹੁਣ ਅਸੀਂ ਉਹ ਵੀ ਪੱਟ ਸਕਦੇ ਹਾਂ, ਕਿਉਂਕਿ ਅਸੀਂ ਇੱਕ ਛੱਤ ਥੱਲੇ ਇਕੱਠੇ ਹੋ ਗਏ ਸਾਰੇ। ਆਪਾਂ ਹਾਂ ਦਾ ਨਾਰਾ ਹੁਣ ਸਾਰਿਆਂ ਨੇ ਇਕੱਠੇ ਹੋ ਕੇ ਮਾਰਿਆ।
ਪਰ ਪੁਲਿਸ ਪ੍ਰਸ਼ਾਸਨ ਤੁਹਾਨੂੰ ਕਹੂਗਾ ਵੀ ਨੌਜਵਾਨ ਧੱਕਾ ਕਰਦੇ ਆ, ਨੌਜਵਾਨ ਗਰਮ ਆ, ਨੌਜਵਾਨ ਸਮਝਦੇ ਨਹੀਂ ਕਿ ਕਾਨੂੰਨ ਨੂੰ ਕਿੱਦਾਂ ਪਾਲੀਦਾ ਹੁੰਦਾ, ਕਾਨੂੰਨ ਦੀ ਪਾਲਣਾ ਕਿੱਦਾਂ ਕਰੀਦੀ ਆ, ਵੀ ਨੌਜਵਾਨ ਹੁੱਲੜਬਾਜ਼ ਤਾਂ ਕਹਿ ਦਿੱਤਾ ਜਾਂਦਾ ਨੌਜਵਾਨਾਂ ਨੂੰ।
ਇਹਦਾ ਕਹਿਣਾ ਹੀ ਹੁੰਦਾ ਜੀ। ਚਲੋ ਅਸੀਂ ਹੁੱਲੜਬਾਜੀ ਕਿਉਂ ਹੀ ਕਰਨੀ ਸੀ? ਸਾਡੇ ਗੇਟ ਖੋਲ ਦਿੰਦੇ, ਜਿਹੜੇ ਲੋਕ ਸਾਡੇ ਇਹਨਾਂ ਨੇ ਰੋਕੇ ਬਿਨਾਂ ਗੱਲੋਂ, ਉਹਨਾਂ ਨੂੰ ਅੰਦਰ ਆਣ ਦਿੰਦੇ। ਹੁਣ ਵੀ ਤਾਂ ਲੋਕ ਅੰਦਰ ਆਏ ਹੀ ਨੇ। ਹੁਣ ਇਹਨਾਂ ਨੇ ਕਿਹੜਾ ਕ੍ਰਾਈਮ ਕਰਤਾ, ਕਿਹੜਾ ਗੁਨਾਹ ਕਰਤਾ? ਇਹ ਸੇਫਟੀ ਦੇ ਕੰਸਰਨ ਸਾਰੇ ਘੁੰਮ ਰਹੇ ਨੇ, ਸਟੂਡੈਂਟ ਵੀ ਘੁੰਮ ਰਹੇ ਨੇ, ਕੁੜੀਆਂ ਵੀ ਘੁੰਮ ਰਹੀਆਂ ਨੇ, ਮੁੰਡੇ ਵੀ ਘੁੰਮ ਰਹੇ ਨੇ। ਇਹਨਾਂ ਨੇ ਕਿਹੜਾ ਗੁਨਾਹ ਕਰਤਾ? ਬਸ ਇਹਨਾਂ ਨੂੰ ਇਹ ਸੀ ਇਕੱਠ ਨਾ ਹੋਵੇ, ਲੋਕ ਇਕੱਠੇ ਨਾ ਹੋਣ, ਆਪਣੀ ਸੈਨੇਟ ਨਾ ਮੰਗਣ, ਆਪਣੀ ਪੰਜਾਬ ਯੂਨੀਵਰਸਿਟੀ ਬਚਾਉਣ ਨਾ। ਇਹ ਸਾਨੂੰ ਨਾ ਗੇਟਾਂ ਤੇ ਰੋਕਦੇ, ਅਸੀਂ ਕਿਉਂ ਇਹਨਾਂ ਨਾਲ ਜਾ ਕੇ ਭਿੜਦੇ? ਅਸੀਂ ਵੀ ਨਹੀਂ ਭਿੜਨਾ ਚਾਹੁੰਦੇ।
ਜੋ ਕੁਝ ਹੋਇਆ ਜ਼ਿੰਮੇਵਾਰ ਕੌਣ ਆ ਫਿਰ?
ਜ਼ਿੰਮੇਵਾਰ ਸਰਕਾਰ ਹੈ ਜੀ, ਸ਼ਰੇਆਮ ਸਰਕਾਰ ਜ਼ਿੰਮੇਵਾਰ ਹੈ। ਸਾਨੂੰ ਨਾ ਰੋਕਦੇ, ਅਸੀਂ ਉਹਨਾਂ ਨਾਲ ਕਿਉਂ ਭਿੜਦਾ? ਅਸੀਂ ਕੋਲ ਦਿੱਤੀ ਸੀ ਕਿ ਸਾਡੇ ਲੋਕਾਂ ਨੇ ਸਾਡੇ ਕੋਲ ਆਉਣਾ ਸੀ ਸਮਰਥਨ ਦੇਣ, ਉਹ ਹੁਣ ਵੀ ਤਾਂ ਆਏ ਆ ਸਾਨੂੰ ਸਮਰਥਨ ਦੇਣ। ਕੀ ਕ੍ਰਾਈਮ ਹੋ ਗਿਆ ਇੱਥੇ? ਕੀ ਗਲਤ ਹੋ ਗਿਆ? ਜੋ ਗਲਤ ਹੋਇਆ ਜਾਂ ਜੋ ਕੁਝ ਕਹਿ ਲਓ ਵੀ ਜਿਹੜੇ ਇਹਨਾਂ ਦੀ ਨਿਗਾਹ 'ਚ ਗਲਤ ਹੋਇਆ ਜਾਂ ਝੜਪ ਹੋਈ ਹੈ, ਉਹ ਇਹਨਾਂ ਨਾਲ ਹੀ ਹੋਈ ਹੈ, ਕਿਉਂਕਿ ਇਹਨਾਂ ਨੇ ਸਾਨੂੰ ਰੋਕਿਆ ਇੱਥੋਂ ਆਉਣ ਤੇ। ਨਾ ਰੋਕਦੇ ਤੇ ਨਾ ਕੋਈ ਝੜਪ ਹੁੰਦੀ। ਤੇ ਹੁਣ ਵੀ ਤਾਂ ਅੰਦਰ ਲੋਕ ਆਈ ਹੈ ਕਿ ਕਿਸੇ ਨੇ ਕਿਆ ਗੁਨਾਹ ਕਰਤਾ ਜੀ?
ਜਦੋਂ ਤੱਕ ਹੁਣ ਚੋਣਾਂ ਦਾ ਐਲਾਨ ਨਹੀਂ ਹੁੰਦਾ, ਮੋਰਚਾ ਬਰਕਰਾਰ ਰਹੂਗਾ?
ਬਿਲਕੁਲ ਬਰਕਰਾਰ ਰਹੂੰਗਾ ਜੀ, ਜਦੋਂ ਤੱਕ ਚੋਣਾਂ ਦਾ ਐਲਾਨ ਨਹੀਂ ਹੁੰਦਾ, ਕਿਉਂਕਿ ਇਹ ਤਾਂ ਮੂਰਖ ਹੀ ਬਣਾਉਂਦੇ ਨੇ। ਨੋਟੀਫਿਕੇਸ਼ਨ ਕੱਢ ਦਿੰਦੇ ਨੇ, ਫਿਰ ਵਾਪਸ ਲੈ ਲੈਂਦੇ ਨੇ, ਫਿਰ ਫਿਰ ਇੱਕ ਨੋਟੀਫਿਕੇਸ਼ਨ ਕੱਢ ਦਿੰਦੇ ਨੇ ਵੀ ਇਕੱਠ ਨਾ ਹੋਵੇ, ਲੋਕਾਂ ਨੂੰ ਹਫਲਾਉਂਦੇ ਨੇ, ਇਹ ਤਾਂ ਪਾਗਲ ਬਣਾਉਂਦੇ ਨੇ। ਜਦੋਂ ਤੱਕ ਸਾਨੂੰ ਰਿਟਨ ਦੇ ਵਿੱਚ ਨਹੀਂ ਦਿੱਤਾ ਜਾਂਦਾ ਕਿ ਹਾਂ ਇੰਨੀ ਤਰੀਕ ਨੂੰ ਸੈਨੇਟ ਦੀ ਇਲੈਕਸ਼ਨ ਹੋਵੇਗੀ, ਉਦੋਂ ਤੱਕ ਧਰਨਾ ਬਿਲਕੁਲ ਬਰਕਰਾਰ ਰਹੇਗਾ।
ਬਿਲਕੁਲ। ਸੋ ਸਟੂਡੈਂਟਸ ਜਿਹੜੇ ਹੈਗੇ ਆ ਉਹ ਇਸ ਥਾਂ ਦੇ ਉੱਤੇ ਮੌਜੂਦ ਹੈ, ਹੱਥਾਂ ਦੇ ਵਿੱਚ ਬੈਨਰ ਲੈ ਕੇ, ਝੰਡੇ ਲੈ ਕੇ। ਵੱਡੀ ਗਿਣਤੀ ਦੇ ਵਿੱਚ ਜਿੱਥੇ ਯੂਨੀਵਰਸਿਟੀ ਦੇ ਸਟੂਡੈਂਟ ਆਏ ਆ ਤਾਂ ਉੱਥੇ ਹੋਰ ਆਸੇ-ਪਾਸੇ ਦੇ ਕਾਲਜਾਂ ਦੇ ਸਟੂਡੈਂਟ ਵੀ ਇਹਨਾਂ ਦੇ ਸਮਰਥਨ ਦੇ ਵਿੱਚ ਜਾਂ ਸਟੂਡੈਂਟ ਯੂਨੀਅਨ ਦੇ ਸਟੂਡੈਂਟਸ ਜਿਹੜੇ ਹੈਗੇ ਆ ਉਹ ਆਏ ਆ। ਬਾਈ ਜੀ, ਤੁਸੀਂ ਹੁਣ ਇੱਥੇ ਇਹ ਲੈ ਕੇ ਖੜੇ ਹੋ, ਤੁਸੀਂ ਇੱਥੇ ਦੇ ਸਾਬਕਾ ਸਟੂਡੈਂਟ ਹੋ ਜਾਂ ਫਿਰ ਪੜ੍ਹਦੇ ਹੋ ਹਜੇ ਵੀ?
ਮੈਂ ਬਈ ਇੱਥੇ ਲਾਅ ਡਿਪਾਰਟਮੈਂਟ ਦਾ ਸਟੂਡੈਂਟ ਆ ਫਸਟ ਈਅਰ ਦਾ, ਤੇ ਮੈਂ ਗ੍ਰੈਜੂਏਸ਼ਨ ਵੀ ਮੇਰੀ ਇੱਥੋਂ ਹੀ ਹੋਈ ਆ। ਮੈਨੂੰ ਚਾਰ ਸਾਲ ਹੋ ਗਏ ਯੂਨੀਵਰਸਿਟੀ 'ਚ ਤੇ ਮੈਂ ਇੱਥੇ ਹੀ ਪੜ੍ਹ ਰਿਹਾ, ਤੇ ਹੁਣ ਮੈਂ ਲਾਅ ਡਿਪਾਰਟਮੈਂਟ ਦਾ ਸਟੂਡੈਂਟ ਆ ਬਈ।
ਤੁਸੀਂ ਤਾਂ ਕਾਨੂੰਨ ਦੇ ਸਟੂਡੈਂਟ ਹੋ, ਦੂਜੇ ਪਾਸੇ ਪੁਲਿਸ ਆ, ਇੱਧਰ ਤੁਸੀਂ ਹੋ, ਫਿਰ ਕਾਨੂੰਨ ਕੀ ਕਹਿੰਦਾ ਇਹ ਜੋ ਜੋ ਕੁਝ ਹੋ ਰਿਹਾ ਇੱਥੇ?
ਬਈ ਕਾਨੂੰਨ ਤਾਂ ਆਹੀ ਕਹਿੰਦਾ, ਕਾਨੂੰਨ ਇਹ ਕਹਿੰਦੇ ਨੇ ਕਿ ਤੁਸੀਂ ਦੰਗਾ ਫਸਾਦ ਕਰਦੇ ਹੋ ਇੱਥੇ ਇਕੱਠ ਕਰਕੇ ਅਨਡੈਮੋਕ੍ਰੈਟਿਕਲੀ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਡੈਮੋਕ੍ਰੈਟਿਕਲੀ ਸਾਨੂੰ ਕਿਹੜੇ ਰਾਈਟਸ ਨੇ? ਕੀ ਰਾਈਟ ਟੂ ਪ੍ਰੋਟੈਸਟ ਅਨਡੈਮੋਕ੍ਰੈਟਿਕ ਹੋ ਗਿਆ? ਕੀ right to freedom of speech undemocratic ਹੋ ਗਿਆ? ਅਸੀਂ ਇੱਥੇ ਇਕੱਠੇ ਹੋਏ ਆ, ਆਪਣੇ ਹੱਕ ਮੰਗਣ ਲਈ ਇਕੱਠੇ ਹੋਏ ਆ, ਉਹ ਕਦੇ ਅਨਡੈਮੋਕ੍ਰੈਟਿਕ ਨਹੀਂ ਹੋਇਆ। ਅਨਡੈਮੋਕ੍ਰੈਟਿਕ ਜਿਹੜੀਆਂ ਗੱਲਾਂ ਨੇ ਉਹ ਪੁਲਿਸ ਕਰ ਰਹੀ ਆ, ਜਿਹੜੀ ਆਪਣੇ ਜਥੇਬੰਦੀਆਂ ਨੂੰ, ਸਾਡੇ ਨਾਲ ਦੇ ਸਾਥੀਆਂ ਨੂੰ ਗੇਟਾਂ ਤੇ ਜ਼ੋਰ-ਜ਼ੋਰ ਕੇ ਰੋਕ ਰਹੀ ਆ, ਉਹ ਅਨਡੈਮੋਕ੍ਰੈਟਿਕ ਚੀਜ਼ਾਂ ਨੇ।
ਤੁਹਾਨੂੰ ਜੋ ਕਾਨੂੰਨ ਦੀਆਂ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਹੈ, ਤੁਹਾਡੇ ਡਿਪਾਰਟਮੈਂਟ ਦੇ ਵਿੱਚ, ਤੁਹਾਡੇ ਸਿਲੇਬਸ ਦੇ ਵਿੱਚ ਹੈ, ਉਸ ਦੇ ਮੁਤਾਬਕ ਚੱਲ ਰਿਹਾ ਸਾਰਾ ਕੁਝ?
ਉਸ ਦੇ ਮੁਤਾਬਕ ਬਾਈ ਜੀ ਕੁਝ ਵੀ ਨਹੀਂ ਚੱਲ ਰਿਹਾ। ਇਸ ਧਰਨੇ ਤੇ ਛੱਡੋ, ਯੂਨੀਵਰਸਿਟੀ ਦੇ ਵਿੱਚ ਕੁਝ ਨਹੀਂ ਚੱਲ ਰਿਹਾ। ਇਸ ਧਰਨੇ ਤੋਂ ਠੀਕ ਕੁਝ ਦਿਨ ਪਹਿਲਾਂ, ਹਫ਼ਤੇ ਪਹਿਲਾਂ ਦੀ ਗੱਲ ਹੈ, ਇੱਕ ਧਰਨਾ ਐਫੀਡੈਵਿਟ ਦੇ ਖਿਲਾਫ ਲੱਗਿਆ ਸੀ, ਅਨਡੈਮੋਕ੍ਰੈਟਿਕ ਐਫੀਡੈਵਿਟ ਜਿਹਦਾ ਨਾਮ ਦਿੱਤਾ ਗਿਆ ਸੀ। ਉਸ ਐਫੀਡੈਵਿਟ ਦੇ ਜਿਹੜੀਆਂ ਗਾਈਡਲਾਈਨ ਸੀ ਉਹ ਇਹ ਕਹਿੰਦੀਆਂ ਸੀ ਕਿ ਤੁਸੀਂ ਧਰਨਾ ਨਹੀਂ ਲਾ ਸਕਦੇ। ਇਹ ਕਿੱਥੋਂ ਦਾ ਰੂਲ ਹੋ ਗਿਆ? ਅਸੀਂ ਧਰਨਾ ਨਹੀਂ ਲਾ ਸਕਦੇ? ਸਾਨੂੰ ਸਾਡਾ ਕਨਸਟੀਟਿਊਸ਼ਨ ਇਹ ਰਾਈਟ ਦਿੰਦਾ ਹੈ ਧਰਨਾ ਲਾਉਣ ਦਾ।
ਜਿਹੜਾ ਕਾਨੂੰਨ ਤੁਹਾਨੂੰ ਪੜ੍ਹਾਇਆ ਜਾਂਦਾ ਉਹਦੇ ਮੁਤਾਬਕ ਵੀ ਗਲਤ ਸੀ?
ਉਹਦੇ ਮੁਤਾਬਿਕ ਹੀ ਗਲਤ ਸੀ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ। ਉੱਥੇ ਇਹ ਸੀ ਕਿ ਜਿਹਦੇ ਖਿਲਾਫ ਓਪਰੈਸਰ ਹੈ ਜਿਹੜਾ, ਉਹਦੇ ਖਿਲਾਫ ਤੁਸੀਂ ਧਰਨਾ ਲਾਣਾ, ਤੁਹਾਨੂੰ ਉਹਦੇ ਤੋਂ ਹੀ ਪਰਮਿਸ਼ਨ ਲੈਣੀ ਪੈਣੀ ਆ। ਇਹ ਕਿੱਥੋਂ ਦਾ ਰੂਲ ਹੋ ਗਿਆ? ਇਹ ਸਾਨੂੰ ਕਦੇ ਕਿਤਾਬਾਂ 'ਚ ਨਹੀਂ ਪੜ੍ਹਾਇਆ ਗਿਆ। ਜਿਹੜਾ ਕਿ ਸਾਡੇ ਕਨਸਟੀਟਿਊਸ਼ਨ ਨੇ ਰਾਈਟ ਦਿੱਤੇ ਆ, ਅਸੀਂ ਉਹਨੂੰ ਹੀ ਮੰਨਦੇ ਆ। ਤੇ ਸਾਨੂੰ ਜਿਹੜੇ ਵੀ ਆਹ ਯੂਨੀਵਰਸਿਟੀ ਰੂਲ ਰੈਗੂਲੇਸ਼ਨ ਕੱਢਦੀ ਆ, ਆ ਕੋਈ ਵੀ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਨਹੀਂ ਆ, ਇਹ ਆਪਣੀ ਮਨਮਰਜ਼ੀ ਕਰਦੀ ਆ ਤੇ ਅਸੀਂ ਇਹਦੇ ਖਿਲਾਫ ਆ।
ਸੋ ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਇੰਦਰਜੀਤ ਨਿੱਕੂ ਤੇ ਆਹ ਕੱਛੇ ਦੇ ਕੋਲ ਜਿੱਥੇ ਫਿਰਾਇਆ ਜਾ ਰਿਹਾ ਉੱਥੇ ਖੜੇ। ਬਾਈ ਜੀ, ਕੱਛੇ ਕੋਲ ਖੜ ਕੇ ਤੁਸੀਂ ਆ ਕੇ ਹੋਰ ਕਿੰਨੀਆਂ ਵਧੀਆ ਥਾਵਾਂ।
ਸੌਰੀ, ਦੁਬਾਰਾ ਬੋਲਿਓ ਜੀ।
ਮੈਂ ਕਿਹਾ ਕੱਛੇ ਕੋਲ ਖੜ ਕੇ ਤੁਸੀਂ ਆ ਕੇ ਜੀ ਇਹ ਹੋਰ ਕਿੰਨੀਆਂ ਯੂਨੀਵਰਸਿਟੀ ਦਾ ਕਹਿੰਦੇ ਫੋਟੋ ਖਿਚਾਉਣ ਲਈ ਖੜਨ ਲਈ ਬਹੁਤ ਥਾਵਾਂ ਹੈ, ਕੱਛੇ ਕੋਲ ਕਿਉਂ ਖੜੇ?
ਮੈਨੂੰ ਇਹ ਨਹੀਂ ਪਤਾ ਜੀ ਕਿੱਥੇ ਖੜਾਉਣ ਲੱਗੇ ਹੋ ਤੁਸੀਂ। ਮੈਨੂੰ ਇੰਨਾ ਪਤਾ ਸੀ ਸਟੂਡੈਂਟਾਂ ਦੇ ਨਾਲ ਖੜੇ ਆ, ਆਪਣੇ ਪੰਜਾਬ ਨਾਲ ਖੜੇ ਆ।
ਕਿਹਦੇ ਖਿਲਾਫ ਖੜੇ ਹੋ?
ਅਸੀਂ ਸਾਡੇ ਸਟੂਡੈਂਟਾਂ ਦੇ ਨਾਲ ਖੜੇ ਆ, ਜਿਹੜੀਆਂ ਸਰਕਾਰਾਂ ਸਾਡੇ ਨਾਲ ਧੱਕਾ ਕਰਦੀਆਂ ਉਹਨਾਂ ਦੇ ਬਰਖਲਾਫ ਖੜੇ ਆ, ਸ਼ਰੇਆਮ ਖੜੇ ਆ। ਜਿਹਨੇ ਜੋ ਬੋਲਣਾ ਬੋਲ ਲਵੇ, ਜਿਹਨੇ ਚੱਕ ਕੇ ਲੈ ਕੇ ਜਾਣਾ ਚੱਕ ਕੇ ਲੈ ਜਾਵੇ।
ਅਸੀਂ ਕਿਸੇ ਦੇ ਖਿਲਾਫ ਨਹੀਂ ਖੜੇ, ਪਰ ਅਸੀਂ ਆਪਣੇ ਹੱਕਾਂ ਲਈ ਖੜੇ ਹਾਂ।
ਆਪਣੇ ਹੱਕਾਂ ਲਈ ਖੜੇ ਆ, ਆਪਣੇ ਘਰ ਲਈ ਖੜੇ ਆ, ਪੰਜਾਬੀ ਮਾਂ ਬੋਲੀ ਲਈ ਖੜੇ ਆ, ਪੰਜਾਬ ਲਈ ਖੜੇ ਆ, ਪੰਜਾਬ ਯੂਨੀਵਰਸਿਟੀ ਲਈ ਖੜੇ ਆ।
ਸਾਡਾ ਇੱਕ ਸਾਡਾ ਇੱਕ।
ਜਿੰਦਾਬਾਦ, ਜਿੰਦਾਬਾਦ।
ਕੱਛਾ ਗਿੱਲਾ ਕਰਤਾ ਅੱਜ ਪੰਜਾਬ ਦੀ ਨੌਜਵਾਨੀ ਨੇ, ਜਿਹੜੀ ਜਿੰਨੀ ਵੀ ਹੈ ਆਈ ਅੱਜ ਧਰਨਾ ਦੇਣ। ਇਹ ਇਹ ਉਹਦਾ ਨਮੂਨਾ ਬਾਈ ਜੀ, ਇਹ ਉਹਨਾਂ ਦਾ ਕੱਛਾ ਖੋਲ ਕੇ ਲਿਆਏ ਅੱਜ ਜਿਹੜੇ ਆਰ ਆਰ ਐਸ ਵਾਲੇ ਯਾਰ ਕਰ ਰਹੇ ਧੱਕਾ।
ਉਹ ਬੈਕਡੋਰ ਦੇ ਰਾਹੀਂ ਸਾਡੀ ਵਿੱਦਿਅਕ ਜਿਹੜਾ ਅਦਾਰੇ ਨੇ ਉਹਨਾਂ ਦਾ ਭਗਵਾਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਨਡਾਇਰੈਕਟਲੀ ਸਾਡੇ ਇਸ ਯੂਨੀਵਰਸਿਟੀ ਜਿਹੜੀ ਸਾਡੀ ਸਾਰਿਆਂ ਦੀ ਸਾਂਝੀ ਹੈ, ਏਕਤਾ ਦਾ ਪ੍ਰਤੀਕ ਹੈ, ਸਾਡੀ ਵਿਰਾਸਤ ਹੈ, ਉਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਅਸੀਂ ਨਹੀਂ ਹੋਣ ਦੇਵਾਂਗੇ।
ਬਾਈ ਜੀ, ਤੁਸੀਂ ਵੀ ਸਟੂਡੈਂਟ ਲਾਈਫ ਦੇ ਵਿੱਚ ਰਹੇ ਹੋਵੋਗੇ, ਸਾਰੀ ਚੀਜ਼ਾਂ ਤੁਸੀਂ ਫੇਸ ਕਰੀਆਂ ਹੋਣੀਆਂ। ਸਟੂਡੈਂਟ ਦੀਆਂ ਜਿਹੜੀਆਂ ਮੰਗਾਂ ਸਮਝੀਆਂ ਤੁਸੀਂ, ਦੇਖੀਆਂ ਸੁਣੀਆਂ ਵੀ ਤੁਹਾਨੂੰ ਕਿੱਦਾਂ ਲੱਗੀਆਂ ਉਹ?
ਬਿਲਕੁਲ ਸਮਝਦਾ। ਮੈਨੂੰ ਇਹ ਦੱਸੋ, ਕਦੇ ਯੂਨੀਵਰਸਿਟੀ ਨੇ ਕਿਸੇ ਨਾਲ ਵਿਤਕਰਾ ਕੀਤਾ ਕਿ ਆ ਰਾਜਸਥਾਨ ਦਾ, ਹਰਿਆਣੇ ਦਾ, ਪੰਜਾਬ ਦਾ, ਅਸੀਂ ਇਹਨਾਂ ਨੂੰ ਵੱਖ-ਵੱਖ ਰੱਖਾਂਗੇ? ਫਿਰ ਸਰਕਾਰਾਂ ਸਾਡੇ ਨਾਲ ਇੱਦਾਂ ਕਿਉਂ ਕਰਦੀਆਂ ਨੇ? ਜੇ ਪੰਜਾਬ ਦਾ ਹਿੱਸਾ, ਇਹਨੂੰ ਧੱਕੇ ਨਾਲ ਖੋਹਣ ਦਾ ਕੀ ਮਤਲਬ ਹੈ?
ਇਹ ਸਾਡਾ ਘਰ ਹੈ, ਸਾਡਾ ਹਿੱਸਾ, ਸਾਡਾ ਪੰਜਾਬ ਹੈ, ਸਾਡੀ ਬੋਲੀ ਹੈ। ਜੇ ਕੱਲ੍ਹ ਨੂੰ ਇਹ ਸਾਡੇ ਕੋਲੋਂ ਪੰਜਾਬ ਖੋਹ ਕੇ, ਇਹ ਯੂਨੀਵਰਸਿਟੀ ਨੂੰ ਖੋਹ ਕੇ ਇਹਨਾਂ ਨੇ ਹਰਿਆਣਾ ਦਾ ਹਿੱਸਾ ਜਾਂ ਸੈਂਟਰ ਵੱਲ ਲੈ ਗਏ, ਤੇ ਕੱਲ੍ਹ ਨੂੰ ਇੱਥੇ ਆਪਣੀ ਮਨਮਰਜ਼ੀ ਨਾਲ ਆਪਦੀਆਂ ਲੈਂਗੁਏਜ ਇੱਥੇ ਯੂਜ਼ ਕਰਨਗੇ, ਪੰਜਾਬੀ ਮਾਂ ਬੋਲੀ ਬਾਹਰ ਕੱਢਣਗੇ, ਫਿਰ ਕੀ ਕਰਾਂਗੇ?
ਕੋਈ ਜਾਣਾ ਪਿੱਛੇ ਇਹ ਪੁੱਛ ਰਹੇ ਸੀ ਪਿੱਦੰਦ ਸਾਨੂੰ ਇਹ ਪੁੱਛ ਰਹੇ ਸੀ ਪਿੱਛੇ, ਮੈਂ ਭਾਜੀ ਦੇ ਨਾਲ ਸੀ, ਕਿ ਤੁਸੀਂ ਮਤਲਬ ਸਰਕਾਰ ਧੱਕਾ ਕਿਉਂ ਕਰ ਰਹੀ ਆ? ਸਰਕਾਰ ਨੂੰ ਪਤਾ ਕਿ ਇਹ ਲੰਗਰ ਲਾ ਦਿੰਦੇ ਜਿੱਥੇ ਜਾ ਕੇ। ਸੋ ਅੱਜ ਸਾਡੇ ਇੰਨੇ ਲੰਗਰ ਲੱਗੇ, ਇਸੇ ਕਰਕੇ ਲੱਗੇ ਆ। ਸਰਕਾਰ ਨੂੰ ਚੰਗੀ ਤਰ੍ਹਾਂ ਸਮਝ ਆਉਣਾ ਚਾਹੀਦਾ ਕਿ ਇੱਥੇ ਵੀ ਲੰਗਰ ਲੱਗ ਗਏ ਤੇ ਜਿੱਤ ਪੱਕੀ ਆ ਸਾਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਜੀਤ ਨਿੱਕੂ ਇੱਕ ਕਲਾਕਾਰ ਤੇ ਇੱਕ ਆਪਣੀ ਜ਼ਿੰਦਗੀ ਦੇ ਵਿੱਚ ਵਿਦਿਆਰਥੀ ਹੋਣ ਦੇ ਨਾਤੇ ਉਹ ਕਹਿ ਰਿਹਾ ਕਿ ਅਸੀਂ ਇੱਥੇ ਆਏ ਆ ਤੇ ਵਿਦਿਆਰਥੀਆਂ ਦਾ ਸਾਥ ਦੇਣ ਆਏ ਆ, ਕਿਉਂਕਿ ਵਿਦਿਆਰਥੀਆਂ ਦੇ ਹੱਕ ਜਿਹੜੇ ਹੈਗੇ ਆ ਉਹ ਤੇ ਵਿਦਿਆਰਥੀਆਂ ਦੀ ਜਿਹੜੀ ਗੱਲਾਂ ਉਨੀਆਂ ਹੀ ਵਾਜਬ ਇਹਨਾਂ ਨੂੰ ਵੀ ਲੱਗ ਰਹੀਆਂ ਜਿੰਨੀਆਂ ਵਿਦਿਆਰਥੀਆਂ ਨੂੰ ਲੱਗ ਰਹੀਆਂ। ਸੋ ਵੱਖ-ਵੱਖ ਜਿੱਥੇ ਜਥੇਬੰਦੀਆਂ ਦੇ ਲੋਕ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਦੇ ਆਗੂ ਇੱਥੇ ਆ ਰਹੇ ਆ, ਤਾਂ ਉੱਥੇ ਹੀ ਕਲਾਕਾਰ ਵੀ ਇਸ ਪ੍ਰੋਟੈਸਟ ਦਾ ਹਿੱਸਾ ਬਣਨ ਦੇ ਲਈ ਇਸ ਥਾਂ ਦੇ ਉੱਤੇ ਪਹੁੰਚ ਰਹੇ ਨੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.